ਪੁਲਿਸ ਸਥਾਨਾ ਵਲਟੋਆ ਤੇ ਬੀਐਸਐਫ 103 ਬਟਾਲੀ ਜਾਂਦੇ ਸਰਚ ਆਪਰੇਸ਼ਨ ਦੌਰਾਨ ਸਰ ਹਦੀ ਪਿੰਡ ਕਾਲੀਆ ਦੇ ਇੱਕ ਕਿਸਾਨ ਦੇ ਖੇਤ ਚੋਂ ਚਾਰਾ ਬਣਾਉਣ ਸਮੇਂ ਮਿਲੀ 380 ਗ੍ਰਾਮ ਹੈਰੌਣ ਮੌਕੇ ਤੇ ਪੁਲਿਸ ਨੇ ਲਿਆ ਪੈਕਟ ਕਬਜ਼ੇ ਵਿੱਚ ਤੇ ਬਾਕੀ ਤਬਦੀਦ ਜਾਰੀ ਸਰ ਕੀ ਰਿਕਵਰੀ ਅੱਜ ਜਿਹੜੀ ਪਿੰਡ ਕਾਲੀਆ ਦੇ ਕਾਲੀਆ ਸਕੱਤਰਾ ਦੇ ਇਲਾਕੇ ਚ ਹੋਣੀ ਹੈ ਜੀ ਅੱਜ 15 ਅਗਸਤ ਦੇ ਮੱਦੇ ਇਹ ਸਵੇਰ ਤੋਂ ਜਿਹੜਾ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਬਾਰਡਰ ਏਰੀਏ ਦਾ ਜੀ ਇਹ ਨਾਲ ਸਾਡੇ ਬੀਐਸਐਫ ਜੁਆਇੰਟ ਸਾਡਾ ਸਰਚ ਆਪਰੇਸ਼ਨ ਹੈ ਜੀ ਅਗਰੋਂ 15 ਅਗਸਤ ਕਰਕੇ ਡੇਲੀ ਸਾਡਾ ਸਰਚ ਆਪਰੇਸ਼ਨ ਚੱਲਦਾ ਜੀ ਅੱਜ ਸਰਚ ਆਪਰੇਸ਼ਨ ਦੌਰਾਨ ਸਾਨੂੰ ਸਰਵਨ ਸਿੰਘ ਪੁੱਤਰ ਸਾਹਿਬ ਸਿੰਘ ਵਾਸੀ ਕਾਲੀਆਂ ਨੇ ਇਤਲਾਹ ਦਿੱਤੀ ਹੈ ਤੇ ਕਾਲੀ ਏਰੀਆ 'ਚ ਹੀ ਸਰਚ ਕਰ ਰਹੇ ਜੀ ਇਹ ਮੇਰੀ ਜਿਹੜੀ ਖੇਤ ਚਰੀ ਆ ਇਹ ਚਰੀ ਜਿਹੜੀ ਕੱਟ ਰਹੇ ਆ ਇਹਦਾ ਚਾਰਾ ਬਣਾਉਣ ਲਈ ਜੀ ਜੀ ਉਹ ਉੱਥੇ ਇੱਕ ਪੈਕੇਟ ਜਿਹਦੇ ਉੱਤੇ ਪੀਲੀ ਟੇਪ ਜੀਬਲਟੀ ਹੋਈ ਆ ਜੀ ਕੁੰਡੀ ਲੱਗੀ ਹੋਈ ਆ ਵੀ ਉੱਥੇ ਮੇਰੀ ਜ਼ਮੀਨ ਦੇ ਵਿੱਚ ਪਿਆ ਹੋਇਆ ਜੀ ਤੇ ਉਹ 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 ਇਤਲਾਹ ਤੇ ਅਸੀਂ ਇਹਦੇ ਇਹਦੇ ਸਾਥ ਇੱਥੇ ਪੁੱਜੇ ਆ ਜੀ ਇਹਦੀ ਨਿਸ਼ਾਨਦੇਹੀ ਤੇ ਉਹ ਪੈਕੇਟ ਜਿਹੜਾ ਮਿਲਿਆ ਉਹਨੂੰ ਅਸੀਂ ਇਹਦੀ ਹਾਜ਼ਰੀ ਦੇ ਵਿੱਚ ਹੀ ਖੋਲ ਕੇ ਚੈੱਕ ਕੀਤਾ ਉਹਦੇ ਵਿੱਚ ਲਿਕਵਿਡ ਪਦਾਰਥ ਹੈ ਲਿਕਵਿਡ ਪਦਾਰਥ ਸਿੱਖ ਕੀਤਾ ਹੈ ਹੀਰੋਨੀਆ ਲੇਕਿਨ ਜਿਵੇਂ ਉਹਨੂੰ ਪਾਣੀ ਲੱਗਿਆ ਹੁੰਦਾ ਨਾ ਪਾਣੀ ਲੱਗ ਕੇ ਸਲਾਬਨਾ ਜਾਂ ਜਿੱਦਾਂ ਵੀ ਆ ਰਾਤ ਤਰੇਲ ਤਰੂਲ ਪਈ ਉਹ ਇਲਾਕੇ ਤੇ ਉਹ ਜਿਹੜਾ ਨਾ ਉਹਨੂੰ ਲਿਕਵਿਡ ਹੋ ਗਿਆ ਉਹਨੂੰ ਉਹਦਾ ਵੇਟ ਕੀਤਾ ਉਹ 388 ਗ੍ਰਾਮ ਜਿਹੜੀ ਆ ਉਹ ਲਿਕਵਿਡ ਪਦਾਰਥ ਹੈ ਰੋਣ ਜਿਹੜੀ ਆ ਉਹਨੂੰ ਕਿਤਨਾ ਟੈਸਟ ਕੀਤਾ ਗਿਆ ਉਹ ਹੈ ਹੀ ਰੋਣੀ ਆ ਪਰ ਉਹ ਲਿਕਵਿਡ ਹੋ ਗਈ ਆ ਪਾਣੀ ਲੱਗਨ ਨਾਲ ਤੇ ਸਰ ਕੀ ਅੱਗੇ ਦੀ ਕੀ ਕਾਰਵਾਈ ਹੈ ਅੱਗੇ ਜੀ ਮੁਕਦਮਾ ਦਰਜ ਕਰ ਰਹੇ ਆ ਜੀ ਅਸੀਂ ਇਹ ਕਿਸੀ 685 ਆ 10 11 12 에어ਗ੍ਰਾਫਟ ਐਕਟ ਆ ਉਹਨੂੰ ਕੁੰਡੀ ਲੱਗੀ ਆ ਜੀ ਇਹ ਡਰੋਨ ਰਾਈ ਜਿਹੜੀ ਪਾਕਿਸਤਾਨ ਜਿਹੜਾ ਲਗਾਤਾਰ ਹੀ ਹਰਕਤਾਂ ਕਰ ਰਿਹਾ ਵੀ ਆਪਾਂ ਨੂੰ ਬਰਬਾਦ ਕਰਨ ਲਈ ਤੇ ਉਸੇ ਲੜੀ ਵਿੱਚ ਹੀ ਇਹ ਕਿਤੇ ਖੇਪ ਆਈ ਆ ਤੇ ਇੱਕ ਚਿਹਰੀ ਦੇ ਵਿੱਚ ਡਿੱਗਣ ਕਰਕੇ ਜਿਹੜੀ ਆ ਜਿਹੜੇ ਅੱਗੇ ਨਹੀਂ ਖੇਪ ਜਿਹੜੀ ਆ ਚੱਕੀ ਗਈ ਸਰ ਇਸ ਤਰ੍ਹਾਂ ਆਜ਼ਾਦੀ ਦਿਵਸ ਜਿਹੜਾ ਬਿਲਕੁਲ ਨੇੜੇ ਆ ਤੇ ਆਜ਼ਾਦੀ ਦਿਵਸ ਦੇ ਮਤਲਬ ਮੌਕੇ ਦੇ ਤੁਸੀਂ ਐ ਐਸੀ ਖੇਪ ਜਿਹੜੀ ਆ ਜਾਂ ਐਸੇ ਨਸ਼ਿਆਂ ਤੋਂ ਬਚਣ ਦੇ ਲਈ ਨੌਜਵਾਨ ਪੀੜੀ ਨੂੰ ਕੀ ਪ੍ਰੇਰਿਤ ਕਰਨਾ ਚਾਹੁੰਦੇ ਹੋ ਅਸੀਂ ਤੇ ਇੱਕ ਇੰਨੇ ਜੀ ਵੇਖੋ ਅچھے ਕੰਮ ਕਰੋ ਨਸ਼ੇ ਦੀ ਲਾਹਤ ਬਾਰੇ ਸਾਰਿਆਂ ਨੂੰ ਪਤਾ ਹੈ ਜੀ ਅੱਜ ਕੱਲ ਨੌਜਵਾਨ ਪੀੜੀ ਪੜੀ ਲਿਖੀ ਐ ਆਪਣਾ ਬੁਰਾ ਭਲਾ ਖੁਦ ਸੋਚਦੀ ਐ ਜੀ ਅਸੀਂ ਤੇ ਇਹੀ ਇਹਨਾਂ ਨੂੰ ਸੂਚਨਾ ਦੇਣਾ ਤੁਹਾਡੇ ਮੱਦੇਮੇਰਾਂ ਹੀ ਇਹੀ ਇਹਨਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਆਂ ਭਈ ਨਸ਼ਿਆਂ ਤੋਂ ਦੂਰ ਰਹੋ ਆਪਣੇ ਮਾਂ ਪਿਓ ਦੀ ਆਗਿਆ ਚੱਲੋ ਚੰਗੇ ਕੰਮ ਕਰੋ ਜੇ ਕੋਈ ਨਸ਼ਿਆਂ ਦੇ ਧੰਦਾ ਕਰਦਾ ਤਾਗਰ ਆ ਨਸ਼ਿਆਂ ਦਾ ਜਿੱਦਾਂ ਇਹਨਾਂ ਸਾਨੂੰ ਤਲਾਹ ਦਿੱਤੀ ਐ ਤਾਂ ਪੁਲਿਸ ਨੂੰ ਤਲਾਹ ਦਿਓ ਸੱਚੀ ਸੋਚੀ ਤੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਢੱਕਿਆ ਜਾਵੇ ਇਹ ਨਸ਼ੇ ਤੇ ਠੱਲ ਪਾਈ ਜਾ ਸਕੀ ਜੀ ਇਹ ਰੰਤੇ ਲਵਾਵਾ ਸਰ ਕੋਈ ਜਿਵੇਂ ਤੁਸੀਂ ਕਹਲੇ ਡਰੋਨ ਨਹੀਂ ਆਈ ਕਿ ਕੋਈ ਡਰੋਨ ਤੇ ਨਹੀਂ ਮਿਲ ਗਈ ਨਹੀਂ ਜੀ ਡਰੋਨ ਨਹੀਂ ਮਿਲਿਆ ਜੀ ਇਹ ਤੇ ਹੈ ਖੇਪ ਡਰੋਨ ਨਹੀਂ ਆਈ ਹੈ ਜੀ ਇਹਨੂੰ ਕੁੰਡੀ ਲੱਗੀ ਹੋਈ ਹੈ ਉੱਤੇ ਤੇ ਇਹ ਜਿਹੜੀ ਮੂਵਮੈਂਟ ਡਰੋਨ ਦੀ ਹੈ ਜੀ ਹਾਂ ਜੀ ਕੀ ਨਾ ਜੀ ਆਪਣਾ ਸਰਵਣ ਸਿੰਘ ਜੀ ਹਾਂ ਤੇ ਕੀ ਵਾਕਿਆ ਵਾਪਰਿਆ ਜਦੋਂ ਇਹ ਤੁਸੀਂ ਚਾਰਾ ਬਣਾ ਰਹੇ ਸੀ ਡੰਗਰਾਂ ਦੇ ਹਾਂ ਜੀ ਜੋ ਚਾਰਾ ਬਣਾਉਂਦੇ ਹਾਂ ਤੇ ਅਸੀਂ ਪੈਕਟ ਵੇਖਿਆ ਜਦੋਂ ਦਸਤਰੀ ਚੱਲੀ ਟਰੈਕਟਰ ਵਾਲੀ ਹਾਂ ਜੀ ਤੇ ਸਾਡੇ ਪੁਲਿਸ ਆਪਰੇਸ਼ਨ ਕਰਨ ਦੇ ਇਸ ਨਾਲ ਬੀਐਸਐਫ ਅਸੀਂ ਜਾ ਕੇ ਤਲਾਹ ਦਿੱਤੀ ਆ ਹਾਂਜੀ ਉਹਨਾਂ ਨੂੰ ਆਣ ਲਿਆਣ ਕੇ ਤੇ ਸਮਾਨ ਫੜਾ ਫੜਾ ਕਾਲੀਆ ਜੀ ਕਾਲੀਆ ਪਿੰਡ ਤੇ ਓਕੇ ਜੀ